ਤੁਸੀਂ ਵੇਖ ਰਹੇ ਹੋ Sky News Punjab ਤੇ ਅਹਿਮ ਖਬਰ ਜੁੜੀ ਹੋਈ ਹੈ ਸ਼ਹੀਦ ਸ਼ੁਭਕਰਨ ਸਿੰਘ ਦੇ ਨਾਲ। ਤੁਹਾਨੂੰ ਦੱਸ ਦਿੰਨੇ ਆ ਕਿ ਸ਼ੁਭਕਰਨ ਸਿੰਘ ਦੀ ਪੋਸਟਮਾਰਟਮ ਰਿਪੋਰਟ ਹੈ ਜਿਹੜੀ ਉਹ ਜਨਤਕ ਹੋ ਗਈ ਹੈ ਤੇ ਉਹਦੇ 'ਚ ਅਹਿਮ ਖੁਲਾਸੇ ਹੋਏ ਨੇ। ਖੁਲਾਸੇ ਕੀ ਹੋਏ ਨੇ, ਉਹ ਜਾਣਕਾਰੀ ਦੇ ਉੱਤੇ ਵੀ ਆਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਬੀਤੀ ਇੱਕੀ ਫਰਵਰੀ ਨੂੰ ਇੱਕ ਵੱਡਾ ਕਲੈਸ਼ ਹੁੰਦਾ ਹੈ ਖਨੌਰੀ ਬਾਰਡਰ ਦੇ ਉੱਤੇ। ਇਹ ਉਹ ਦਿਨ ਸੀ ਜਿਸ ਦਿਨ ਕਿਸਾਨ ਆਗੂਆਂ ਨੇ ਆਖ ਦਿੱਤਾ ਸੀ ਕਿ ਅਸੀਂ ਹਰ ਹੀਲੇ ਦਿੱਲੀ ਵੱਲ ਨੂੰ ਕੂਚ ਕਰਨਾ। ਤਾਂ ਫਿਰ ਸ਼ੰਭੂ ਬਾਰਡਰ ਦੇ ਉੱਤੇ ਸਥਿਤੀ ਤਣਾਅਪੂਰਨ ਹੋ ਜਾਂਦੀ ਹੈ ਤੇ ਦੂਸਰੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਸਥਿਤੀ ਸੇਮ ਟੂ ਸੇਮ ਬਣ ਜਾਂਦੀ ਹੈ ਤੇ ਖਨੌਰੀ ਬਾਰਡਰ ਦੇ ਉੱਤੇ ਇੱਕ ਗੋਲੀ ਚੱਲਦੀ ਹੈ। ਹਾਲਾਂਕਿ ਖੋਲ ਤਾਂ ਹੋਰ ਵੀ ਬੜੇ ਬਰਾਮਦ ਹੋਏ ਸੀ, ਪਰ ਇੱਕ ਗੋਲੀ ਦਾ ਸ਼ਿਕਾਰ ਹੋ ਜਾਂਦਾ ਹੈ ਸ਼ੁਭਕਰਨ ਸਿੰਘ, ਜਿਹੜਾ ਇੱਕੀ ਬਾਈ ਸਾਲਾਂ ਦਾ ਮੁੰਡਾ ਸੀ, ਬਠਿੰਡਾ ਜ਼ਿਲ੍ਹੇ ਦੇ ਬੱਲੋ ਪਿੰਡ ਦਾ ਰਹਿਣ ਵਾਲਾ ਸੀ। ਪਿਤਾ ਉਹਦਾ ਮਾਨਸਿਕ ਤੌਰ ਦੇ ਉੱਤੇ ਰੋਗੀ ਹੈ। ਉਸ ਦੀ ਮਾਤਾ ਤੇਰਾਂ ਸਾਲ ਪਹਿਲਾਂ ਤਲਾਕ ਲੈ ਕੇ ਚਲੀ ਗਈ ਸੀ। ਵੱਡੀ ਭੈਣ ਉਹਦੀ ਵਿਆਹੀ ਹੋਈ ਹੈ ਤੇ ਛੋਟੀ ਭੈਣ ਅਜੇ ਅਣਵਿਆਹੀ ਸੀ ਤੇ ਉਹਦੇ ਨਾਲੋਂ ਛੋਟੀ ਸੀ ਤੇ ਆਪਣੀ ਪੜ੍ਹਾਈ ਪੂਰੀ ਕਰ ਰਹੀ ਸੀ। ਪਰਿਵਾਰ ਦੇ ਸਿਰ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਦਸ ਤੋਂ ਲੈ ਕੇ ਪੰਦਰਾਂ ਲੱਖ ਦੇ ਵਿੱਚ ਵਿੱਚ ਦਾ ਕਰਜ਼ਾ ਸੀ ਤੇ ਜ਼ਮੀਨ ਤਿੰਨ ਏਕੜ ਸੀ, ਜਿਹਦੇ ਚੋਂ ਦੋ ਏਕੜ ਭੈਣ ਦਾ ਵਿਆਹ ਕਰਨ ਦੇ ਲਈ ਤੇ ਪਰਿਵਾਰ ਨੂੰ ਚਲਾਉਣ ਦੇ ਲਈ ਵੇਚ ਦਿੱਤੀ ਗਈ ਸੀ ਤੇ ਇੱਕ ਏਕੜ ਜ਼ਮੀਨ ਬਾਕੀ ਸੀ। ਇਹ ਸ਼ੁਭਕਰਨ ਦੀ ਬੈਕਗ੍ਰਾਉਂਡ ਸੀ ਤੇ ਉਹਦੇ ਸਿਰ ਦੇ ਵਿੱਚ ਗੋਲੀ ਲੱਗਦੀ ਹੈ, ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦਾ ਹੈ ਤੇ ਬਾਅਦ ਦੇ ਵਿੱਚ ਵੱਡਾ ਮਾਮਲਾ ਖੜਾ ਹੋ ਜਾਂਦਾ ਹੈ, ਮੁੱਦਾ ਭੜਕ ਜਾਂਦਾ ਹੈ। ਜਿਹੜੇ ਲੋਕ ਤੇ ਕਿਸਾਨਾਂ ਨੂੰ ਐਂਟੀ ਬੋਲਦੇ ਸੀ ਕਿਸਾਨਾਂ ਦੇ, ਉਹ ਕਹਿੰਦੇ ਸੀ ਕਿ ਸ਼ੁਭਕਰਨ ਦੀ ਮੌਤ ਗੋਲੀ ਲੱਗਣ ਦੇ ਨਾਲ ਨਹੀਂ ਹੋਈ ਹੈ ਤੇ ਦੂਜੇ ਪਾਸੇ ਕਿਸਾਨ ਆਗੂ ਤੇ ਜਿਹੜੇ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਦੇ ਸੀ, ਉਹ ਆਖਦੇ ਸੀ ਕਿ ਗੋਲੀ ਦਾ ਸ਼ਿਕਾਰ ਹੋਇਆ ਸ਼ੁਭਕਰਨ। ਡਾਕਟਰ ਸਾਹਿਬ ਨੇ ਇਹ ਗੱਲ ਆਖੀ ਕਿ ਜਦੋਂ ਮੈਂ ਸ਼ੁਭਕਰਨ ਦੀ ਬਾਡੀ ਨੂੰ ਹੱਥ ਪਾਇਆ, ਮੈਂ ਉਹਨੂੰ ਚੁੱਕਣ ਲੱਗਿਆ ਤਾਂ ਮੇਰੀਆਂ ਦੋ ਉਂਗਲਾਂ ਉਹਦੇ ਸਿਰ ਦੇ ਜਿਹੜਾ ਪਿਛਲੇ ਪਾਸੇ ਹੋਲ ਬਣਿਆ ਹੋਇਆ ਸੀ, ਜਿਹੜੀ ਖੱਡ ਬਣੀ ਹੋਈ ਸੀ, ਮੇਰੀਆਂ ਦੋ ਉਂਗਲਾਂ ਉਹਦੇ ਅੰਦਰ ਚਲੀਆਂ ਗਈਆਂ ਸੀ। ਸੋ ਰਬੜ ਦੇ ਪੈਲਟ ਬੁਲਟ ਦੇ ਨਾਲ ਇਸ ਤਰੀਕੇ ਦੀ ਇੰਜਰੀ ਨਹੀਂ ਹੋ ਸਕਦੀ। ਇਹੀ ਚੀਜ਼ ਨੂੰ ਤਾਕੀਦ ਕਰਦਿਆਂ ਹੋਇਆਂ ਕਿਸਾਨ ਆਗੂ ਤੇ ਕਿਸਾਨ ਇਹ ਆਖ ਰਹੇ ਸੀ ਕਿ ਸ਼ੁਭਕਰਨ ਦਾ ਕਤਲ ਕੀਤਾ ਗਿਆ। ਇਸ ਚੀਜ਼ ਨੂੰ ਲੈ ਕੇ ਕਨਫਲਿਕਟ ਹੋਇਆ। ਪੰਜਾਬ ਦੇ ਵਿੱਚੋਂ ਆਵਾਜ਼ ਉੱਠਣ ਲੱਗੀ ਕਿ ਹਰਿਆਣੇ ਦੀ ਸਰਕਾਰ ਦੇ ਖਿਲਾਫ, ਗ੍ਰਹਿ ਮੰਤਰੀ ਦੇ ਖਿਲਾਫ, ਹਰਿਆਣਾ ਸੀਐਮ ਦੇ ਖਿਲਾਫ ਤੇ ਦੂਸਰੇ ਪਾਸੇ ਹਰਿਆਣੇ ਦੀ ਪੁਲਿਸ ਦੇ ਖਿਲਾਫ ਇਹ ਕਾਰਵਾਈ ਹੋਣੀ ਚਾਹੀਦੀ ਹੈ, ਤਿੰਨ ਸੌ ਦੋ ਦਾ ਮਾਮਲਾ ਦਰਜ ਹੋਣਾ ਚਾਹੀਦਾ। ਪਰ ਪੰਜਾਬ ਦੇ ਵਿੱਚੋਂ ਸ਼ੁਭਕਰਨ ਦੀ ਜਿਹੜੀ ਮ੍ਰਿਤਕ ਦੇਹ ਹੈ, ਉਹਦਾ ਸੰਸਕਾਰ ਉਦੋਂ ਤੱਕ ਨਹੀਂ ਕੀਤਾ ਜਾਂਦਾ ਹੈ ਤੇ ਨਾ ਹੀ ਉਹਦਾ ਪੋਸਟਮਾਰਟਮ ਕੀਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਜ਼ੀਰੋ ਐਫ ਆਈ ਆਰ ਦਰਜ ਹੁੰਦੀ ਹੈ, ਪਰਿਵਾਰ ਦੇ ਨਾਲ ਸਹਿਮਤੀ ਹੁੰਦੀ ਹੈ। ਪੰਜਾਬ ਸਰਕਾਰ ਇੱਕ ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦੇਣ ਦੀ ਗੱਲ ਆਖ ਦਿੰਦੀ ਹੈ ਤੇ ਨਾਲ ਦੀ ਨਾਲ ਸ਼ੁਭਕਰਨ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇ ਦਿੱਤੀ ਗਈ। ਕਿਹਾ ਜਾ ਰਿਹਾ ਕਿ ਪੰਜਾਬ ਪੁਲਿਸ ਦੇ ਵਿੱਚ ਉਹਨੂੰ ਕਾਂਸਟੇਬਲ ਦਾ ਅਹੁਦਾ ਮਿਲ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਦੇ ਨਾਲ ਜਦੋਂ ਸਹਿਮਤੀ ਬਣਦੀ ਹੈ ਤਾਂ ਰਾਤ ਨੂੰ ਉਹਦਾ ਪੋਸਟਮਾਰਟਮ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਅਗਲੇ ਦਿਨ ਉਸ ਦੀ ਜਿਹੜੀ ਮ੍ਰਿਤਕ ਦੇਹ ਹੈ, ਉਹਨੂੰ ਅੰਤਿਮ ਦਰਸ਼ਨਾਂ ਦੇ ਲਈ ਖਨੌਰੀ ਬਾਰਡਰ ਤੇ ਲੈ ਕੇ ਆਂਦਾ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਨਮ ਅੱਖਾਂ ਦੇ ਨਾਲ ਉਸ ਦੀ ਮ੍ਰਿਤਕ ਦੇਹ ਨੂੰ ਬੱਲੋ ਪਿੰਡ ਲੈ ਕੇ ਜਾਇਆ ਜਾਂਦਾ, ਜਿੱਥੇ ਗੁਰਦੁਆਰਾ ਸਾਹਿਬ ਦੀ ਸਾਂਝੀ ਜ਼ਮੀਨ ਦੇ ਵਿੱਚ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਹ ਉਹ ਪੂਰੇ ਦਾ ਪੂਰਾ ਸਿਨੈਰੀਓ ਜਿਹੜਾ ਮੈਂ ਤੁਹਾਨੂੰ ਸਮਝਾ ਦਿੱਤਾ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਆ ਜਾਂਦੇ ਆ ਪੋਸਟਮਾਰਟਮ ਰਿਪੋਰਟ ਦੇ ਵਿੱਚ ਕੀ ਕੀ ਖੁਲਾਸੇ ਹੋਏ ਆ ਉਸ ਗੱਲ ਦੇ ਉੱਤੇ। ਤਾਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਚੀਜ਼ ਕਨਫਰਮ ਹੋ ਚੁੱਕੀ ਹੈ, ਡਾਕਟਰਾਂ ਨੇ ਆਖ ਦਿੱਤਾ ਹੈ ਕਿ ਗੋਲੀ ਲੱਗਣ ਦੇ ਨਾਲ ਸ਼ੁਭਕਰਨ ਦੀ ਮੌਤ ਹੋਈ ਹੈ, ਹਥਿਆਰ ਦੇ ਵਿੱਚੋਂ ਗੋਲੀ ਚੱਲੀ ਤਾਂ ਕਰਕੇ ਸ਼ੁਭਕਰਨ ਦੀ ਮੌਤ ਹੋਈ ਹੈ ਤੇ ਜਿੱਥੇ ਗੋਲੀ ਲੱਗੀ ਸੀ ਸਕਲ ਦੇ ਉਹ ਹਿੱਸੇ ਦੇ ਵਿੱਚੋਂ, ਖੋਪੜੀ ਦੇ ਉਹ ਹਿੱਸੇ ਦੇ ਵਿੱਚੋਂ ਧਾਤ ਦੇ ਪੈਲੇਟਸ ਮਿਲੇ ਨੇ, ਭਾਵ ਕਿ ਮੈਟਲ ਪੈਲੇਟਸ ਮਿਲੇ ਨੇ। ਇਹ ਉਹ ਪੈਲੇਟਸ ਹੁੰਦੇ ਨੇ ਜਿਹੜੇ ਆਮ ਤੌਰ ਦੇ ਉੱਤੇ ਜਿੱਥੇ ਜਾ ਕੇ ਗੋਲੀ ਮਾਰ ਕਰਦੀ ਹੈ, ਜਿੱਥੇ ਜਾ ਕੇ ਉਹਦਾ ਇੰਪੈਕਟ ਹੁੰਦਾ ਹੈ, ਉਹਦੇ ਆਲੇ ਦੁਆਲੇ ਦੇ ਖੇਤਰ ਦੇ ਵਿੱਚ ਉਹ ਜਿਹੜੇ ਪੈਲੇਟਸ ਨੇ ਉਹ ਆਮ ਤੌਰ ਦੇ ਉੱਤੇ ਬਿਖਰ ਜਾਂਦੇ ਆ। ਇਹ ਸਿੱਧੂ ਮੂਸੇਵਾਲਾ ਦੇ ਕਤਲ ਦੇ ਮਾਮਲੇ ਦੇ ਵਿੱਚ ਵੀ ਵੇਖਿਆ ਗਿਆ ਸੀ, ਜਦੋਂ ਕੰਧਾਂ 'ਚ ਗੋਲੀਆਂ ਮਾਰੀਆਂ ਸੀ, ਬੇਸ਼ੱਕ ਗੋਲੀਆਂ ਕਈ ਨਹੀਂ ਲੱਭੀਆਂ ਸੀ, ਪਰ ਉਹਨਾਂ ਦੇ ਮੈਟਲ ਪੈਲੇਟਸ ਨੇ ਜਿਹੜੇ ਉਹ ਜ਼ਰੂਰ ਉੱਥੋਂ ਮਿਲ ਗਏ ਸੀ। ਤਾਂ ਉਸੇ ਤਰੀਕੇ ਦੇ ਨਾਲ ਸ਼ੁਭਕਰਨ ਦੀ ਖੋਪੜੀ ਦੇ ਵਿੱਚੋਂ ਪੈਲੇਟਸ ਮਿਲੇ ਨੇ। ਡਾਕਟਰਾਂ ਨੇ ਕਨਫਰਮ ਕਰ ਦਿੱਤਾ ਹੈ ਕਿ ਗੋਲੀ ਲੱਗਣ ਦੇ ਨਾਲ ਉਹਦੀ ਮੌਤ ਹੋਈ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਉਹ ਪੈਲੇਟਸ ਬਾਕੀ ਬਚੇ ਸੀ, ਰੈਜ਼ੀਡੂਅਲ ਬਚਿਆ ਸੀ ਗੋਲੀ ਦਾ, ਉਹ ਪੁਲਿਸ ਨੂੰ ਸੌਂਪ ਦਿੱਤਾ ਗਿਆ। ਤੇ ਦੂਜੇ ਪਾਸੇ ਪੰਜਾਬ ਪੁਲਿਸ ਦੇ ਵੱਲੋਂ ਐਫ ਆਈ ਆਰ ਜਿਹੜੀ ਕੀਤੀ ਗਈ ਹੈ, ਉਹਦੇ ਚ ਅਣਪਛਾਤਿਆਂ ਅਣਪਛਾਤੇ ਮੈਂਸ਼ਨ ਕੀਤੇ ਗਏ ਹੈ ਕਿ ਅਣਪਛਾਤੇ ਲੋਕਾਂ ਦੇ ਵੱਲੋਂ ਗੋਲੀ ਚਲਾਈ ਗਈ। ਹਾਲਾਂਕਿ ਕਿਸਾਨ ਆਗੂ ਤੇ ਕਿਸਾਨ ਜਥੇਬੰਦੀਆਂ ਇਹ ਆਖ ਰਹੀਆਂ ਸੀ ਕਿ ਹਰਿਆਣਾ ਪੁਲਿਸ ਨੂੰ ਉਹਦੇ ਵਿੱਚ ਨਾਮਜ਼ਦ ਕੀਤਾ ਜਾਣਾ ਚਾਹੀਦਾ, ਪਰ ਪੰਜਾਬ ਪੁਲਿਸ ਨੇ ਵੀਹ ਸੌ ਪੰਦਰਾਂ ਚ ਬਹਿਬਲ ਕਲਾਂ ਗੋਲੀकांड ਵਾਲੇ ਮਾਮਲੇ ਦੇ ਵਾਂਗ ਹੀ, ਹਾਲਾਂਕਿ ਉਦੋਂ ਹੋਰ ਸਰਕਾਰ ਹੁੰਦੀ ਸੀ ਪਰ ਪੁਲਿਸ ਦੇ ਅਧਿਕਾਰੀ ਸੇਮ ਟੂ ਸੇਮ ਹੀ ਹੁੰਦੇ ਸੀ, ਕਿਉਂਕਿ ਸਰਕਾਰਾਂ ਪੰਜ ਸਾਲ ਬਾਅਦ ਬਦਲ ਬਦਲਦੀਆਂ ਨੇ, ਪਰ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਤੀਹ ਤੀਹ ਪੈਂਤੀ ਪੈਂਤੀ ਸਾਲ ਸੇਮ ਟੂ ਸੇਮ ਨੌਕਰੀ ਕਰਦੇ ਆ। ਸੋ ਉੱਥੇ ਉਸ ਵੇਲੇ ਬਹਿਬਲ ਕਲਾਂ ਗੋਲੀकांਡ ਦੇ ਵਿੱਚ ਜਿਸ ਤਰੀਕੇ ਦੀ ਐਫ ਆਈ ਆਰ ਦਰਜ ਕੀਤੀ ਗਈ ਸੀ ਅਣਪਛਾਤਿਆਂ ਦੇ ਉੱਤੇ, ਉਸੇ ਤਰੀਕੇ ਦੀ ਐਫ ਆਈ ਆਰ ਹੈ ਜਿਹੜੀ ਇੱਧਰ ਸ਼ੁਭਕਰਨ ਵਾਲੇ ਮਾਮਲੇ ਦੇ ਵਿੱਚ ਦਰਜ ਕੀਤੀ ਗਈ ਸੀ। ਤੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਚੌਵੀ ਆ ਚੁੱਕਿਆ ਹੈ, ਉਸ ਮਾਮਲੇ ਦਾ ਕੋਈ ਇਨਸਾਫ ਨਹੀਂ ਹੋਇਆ। ਤਾਂ ਇਸੇ ਚੀਜ਼ ਨੂੰ ਲੈ ਕੇ ਕਿਸਾਨ ਆਗੂ ਲਗਾਤਾਰ ਆਖ ਰਹੇ ਸੀ ਕਿ ਜਿਹੜੀ ਇਹ ਜ਼ੀਰੋ ਐਫ ਆਈ ਆਰ ਦਰਜ ਕੀਤੀ ਹੈ, ਇਹਦੇ ਵਿੱਚ ਵੀ ਸੇਮ ਟੂ ਸੇਮ ਚੀਜ਼ ਹੋਏਗੀ। ਹੋ ਸਕਦਾ ਅਸੀਂ ਅਗਲੇ ਦਸ ਸਾਲ ਤੱਕ ਵੇਟ ਕਰਦੇ ਰਹੀਏ ਤੇ ਇਸ ਮਾਮਲੇ ਦੇ ਵਿੱਚ ਕੋਈ ਵੀ ਪੁਖਤਾ ਕਾਰਵਾਈ ਨਾ ਹੋਵੇ। ਤਾਂ ਫਿਰ ਹੁਣ ਜ਼ੀਰੋ ਐਫ ਆਈ ਆਰ ਹੋਈ, ਉਸ ਤੋਂ ਬਾਅਦ ਵਿੱਚ ਸ਼ੁਭਕਰਨ ਦਾ ਅੰਤਿਮ ਸੰਸਕਾਰ ਹੋ ਜਾਂਦਾ ਤੇ ਹੁਣ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਹੈ ਉਹ ਜਨਤਕ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਇਹ ਕਨਫਰਮ ਕਰ ਦਿੱਤਾ ਗਿਆ ਸੰਬੰਧਿਤ ਡਾਕਟਰ ਸਾਹਿਬਾਨਾਂ ਦੇ ਵੱਲੋਂ ਕਿ ਉਹਦੀ ਜਿਹੜੀ ਗੋਲੀ ਲੱਗਣ ਦੇ ਨਾਲ ਹੀ ਮੌਤ ਹੋਈ ਸੀ। ਉਹਦੇ ਸਕਲ ਦੇ ਵਿੱਚੋਂ, ਇੰਪੈਕਟ ਵਾਲੇ ਏਰੀਏ ਦੇ ਵਿੱਚੋਂ ਜਿੱਥੇ ਗੋਲੀ ਲੱਗੀ ਸੀ, ਇੰਪੈਕਟਡ ਏਰੀਏ ਦੇ ਵਿੱਚੋਂ ਧਾਤ ਦੇ ਜਿਹੜੇ ਮੈਟਲ ਦੇ ਪੈਲੇਟਸ ਮਿਲੇ ਨੇ। ਤੇ ਹੁਣ ਉਹ ਜਿਹੜੇ ਪੈਲੇਟਸ ਨੇ, ਜਿਹੜੇ ਰੈਜ਼ੀਡੂਅਲ ਬਚੇ ਹੋਏ ਸੀ ਪੈਲੇਟਸ, ਕੁਝ ਕੁਝ ਕਿਤੇ ਉਹ ਡੈਮੇਜ ਹੋ ਚੁੱਕੇ ਸੀ, ਕਿਉਂਕਿ ਮਨੁੱਖੀ ਜਿਹੜੀ ਬਾਡੀ ਹੈ ਉਹ ਕਿਤੇ ਨਾ ਕਿਤੇ ਉਹਨੂੰ ਉਹ ਚੀਜ਼ਾਂ ਨੂੰ ਡਿਸਟਰੋਏ ਕਰ ਦਿੰਦੀ ਹੈ ਜਿਹੜੀਆਂ ਬਾਹਰੋਂ ਬਾਡੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਕੰਜ਼ਿਊਮ ਕੀਤੀਆਂ ਜਾਂਦੀਆਂ ਨੇ। ਤਾਂ ਉਸੇ ਤਰੀਕੇ ਦੇ ਨਾਲ ਕੁਝ ਕੁ ਪੈਲੇਟਸ ਨੇ ਜਿਹੜੇ ਉਹ ਬਾਡੀ ਨੇ ਡਿਸਟਰੋਏ ਕਰ ਦਿੱਤੇ ਸੀ, ਕਿਉਂਕਿ ਨੇਚਰ ਦਾ ਸਰਕਲ ਹੈ ਇਹ। ਤਾਂ ਉਸ ਤੋਂ ਬਿਨਾਂ ਜਿਹੜੇ ਰੈਜ਼ੀਡੂਅਲ ਬਚੇ ਸੀ ਉਹ ਸਾਰੇ ਦੇ ਸਾਰੇ ਪੁਲਿਸ ਨੂੰ ਸੌਂਪ ਦਿੱਤੇ ਗਏ ਹੈ। ਤੇ ਹੁਣ ਅੱਗੇ ਇਸ ਪੂਰੇ ਮਾਮਲੇ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਹੋਏਗੀ, ਉਹਦੇ ਤੇ ਵੀ ਨਜ਼ਰ ਬਣਾ ਕੇ ਰੱਖਣੀ ਬੜੀ ਜ਼ਰੂਰੀ ਬਣ ਗਈ ਹੈ।